ਹੁਣ ਬੇਨੜੇ ਦੇ ਫਾਟਕ ਤੇ ਬੈਠੇ ਨੇ। ਆਹ ਟ੍ਰੇਨ ਸਾਹਮਣੇ ਬਹਾਦਰ ਸਿੰਘ ਵਾਲੇ ਰੁਕੀ ਹੋਈ ਹੈ। ਪਹਿਲਾਂ ਤਿੰਨ ਟ੍ਰੇਨਾਂ ਜਿਹੜੀਆਂ ਨੇ, ਆ ਸੱਜੇ ਪਾਸੇ ਮੇਰਾ ਜਿਹੜਾ ਮੈਨੂੰ ਨਹੀਂ ਪਤਾ ਕਿਹੜਾ ਸਟੇਸ਼ਨ ਹੈ, ਉੱਥੇ ਰੁਕਿਆ। ਮੈਂ ਬਾਹਰ ਤੋਂ ਆ, ਮੈਂ ਪਟਿਆਲੇ ਤੋਂ ਆ। ਸੋ ਸਾਡਾ ਜਿਹੜਾ ਕਾਲ ਸੀ ਕਿ ਨਾ ਤਾਂ ਧੂਰੀ ਵੱਲ ਨੂੰ ਭਗਵੰਤ ਮਾਨਾ ਤੇਰੇ ਜਿੱਥੋਂ ਤੂੰ ਐਮਐਲਏ ਜਿੱਤਿਆ, ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕਿਆ, ਨਾ ਉੱਥੇ ਕੋਈ ਟ੍ਰੇਨ ਜਾਊਗੀ, ਨਾ ਉੱਥੋਂ ਕੋਈ ਟ੍ਰੇਨ ਬਾਹਰ ਜਾਊਗੀ।
ਬੋਲੇ ਸੋ ਨਿਹਾਲ।
ਕਿ ਬੋਤਾ ਸਿੰਘ ਗਰਜਾ ਸਿੰਘ ਦੀ ਵਿਰਾਸਤੀ ਖੂਨ ਖਤਮ ਹੋ ਗਿਆ। ਇਹ ਪੰਜਾਬ ਦੀ ਧਰਤੀ ਜਿੱਥੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਚੱਲਦੀ ਹੈ, ਜਦੋਂ ਤੱਕ ਇਹ ਧਰਤੀ ਰਹੂਗੀ ਉਦੋਂ ਤੱਕ ਇਹ ਸੋਚ ਜਿਉਂਦੀ ਰਹੇਗੀ। ਇਹਨੂੰ ਕੋਈ ਮਾਰ ਨਹੀਂ ਸਕਦਾ। ਗ੍ਰਿਫਤਾਰੀਆਂ ਕੀਤੀਆਂ ਜਾ ਸਕਦੀਆਂ ਨੇ, ਸਾਡਾ ਹਾਰ ਸ਼ਿੰਗਾਰ ਨੇ ਗ੍ਰਿਫਤਾਰੀਆਂ ਜਦੋਂ ਅਸੀਂ ਕਿਸੇ ਮਕਸਦ ਲਈ ਕਰਦੇ ਹਾਂ। ਸਾਡੀਆਂ ਗ੍ਰਿਫਤਾਰੀਆਂ ਸੁਖਬੀਰ ਮਜੀਠੀਆ ਵਾਂਗ ਚਿੱਟਿਆਂ ਤੇ ਨਹੀਂ ਹੁੰਦੀਆਂ। ਸਾਡੀਆਂ ਗ੍ਰਿਫਤਾਰੀਆਂ ਭ੍ਰਿਸ਼ਟਾਚਾਰ ਤੇ ਧਰਮਸੋਤਾਂ ਵਾਂਗ ਨਹੀਂ ਹੁੰਦੀਆਂ। ਅਸੀਂ ਬੀਜੇਪੀ ਦੇ ਦਲਾਲ ਨਹੀਂ ਬਣਦੇ ਅਮਰਿੰਦਰ ਸਿੰਘ ਵਾਂਗ। ਅਸੀਂ ਰੜੇ ਮੈਦਾਨ ਤੇ ਸਿਮਰਨਜੀਤ ਸਿੰਘ ਮਾਨ ਦੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ, ਜਿਨ੍ਹਾਂ ਨੂੰ ਅਸੀਂ ਮੌਜੂਦਾ ਸਮੇਂ 'ਚ ਭਾਈ ਬੋਤਾ ਸਿੰਘ, ਗਰਜਾ ਸਿੰਘ, ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਦੀ ਔਲਾਦ ਦੇ ਰੂਪ 'ਚ ਦੇਖਿਆ। ਮੈਂ ਭਿੰਡਰਾਂ ਵਾਲਿਆਂ ਦੀ ਸੋਚ ਜਿਹੜੀ ਅਸਲ ਵਿੱਚ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦੀ ਸੋਚ ਹੈ, ਉਹਦੇ ਤਹਿਤ ਇੱਥੇ ਬੈਠ ਕੇ ਸਾਡੀ ਸਾਰੀ ਪਾਰਟੀ ਪਹਿਰਾ ਦੇ ਰਹੀ ਹੈ। ਤੇ ਅੱਜ ਫੜ ਲਓਗੇ, ਕੋਈ ਗੱਲ ਨਹੀਂ। ਦੀਪ ਦੀ ਗੱਲ ਯਾਦ ਆਉਂਦੀ ਹੈ। ਦੀਪ ਜਦੋਂ ਫੜ ਕੇ ਤਿਹਾੜ ਜੇਲ੍ਹ 'ਚ ਬੰਦ ਕਰਤਾ ਦੀਪ ਸਿੱਧੂ, ਉੱਥੇ ਯਾਸੀਨ ਮਲਕ ਬੈਠਾ ਸੀ ਪਹਿਲਾਂ ਹੀ ਤਿਹਾੜ ਜੇਲ੍ਹ ਦੇ ਵਿੱਚ। ਯਾਸੀਨ ਮਲਕ ਨੂੰ ਦੀਪ ਨੇ ਕਿਹਾ ਕਿ ਇਹ ਮੇਰੇ ਤੇ ਤੋਹਮਤਾਂ ਲਾਉਂਦੇ ਨੇ, ਤਾਂ ਯਾਸੀਨ ਮਲਕ ਜਿਹੜਾ ਜੰਮੂ ਕਸ਼ਮੀਰ ਕਸ਼ਮੀਰ ਦਾ ਜਹਾਦੀ ਹੈ, ਉਹਨੇ ਉਹਨੂੰ ਸਮਝਾਇਆ, ਇਹ ਜਿਹੜੀਆਂ ਤੋਹਮਤਾਂ ਨੇ ਇਹ ਮਨ ਸ਼ਿੰਗਾਰ ਹੈ। ਇਹਨਾਂ ਸਮੇਤ, ਇਹਨਾਂ ਤੋਹਮਤਾਂ ਸਮੇਤ ਕੱਪੜੇ ਪਾ ਕੇ ਜਿਨ੍ਹਾਂ ਤੇ ਦਾਗੋ ਦਾਗ ਖੂਨੋ ਖੂਨ ਸਰਕਾਰ ਦੇ ਛਿੱਟੇ ਪਏ ਹੋਣਗੇ, ਉਹਨੂੰ ਤਮਗੇ ਸਮਝ, ਉਹ ਤਮਗੇ ਲੈ ਕੇ ਸਰੇ ਬਾਜ਼ਾਰ 'ਚ ਜਾ। ਸਾਨੂੰ ਉਰਦੂ ਵਾਲਾ ਸ਼ੇਰ ਨਹੀਂ ਆਉਂਦਾ। ਉਹ ਯਾਸੀਨ ਮਲਕ ਨੇ ਦੀਪ ਸਿੱਧੂ ਨੂੰ ਤਿਹਾੜ ਜੇਲ੍ਹ 'ਚ ਸੁਣਾਇਆ ਤੇ ਦੀਪ ਸਿੱਧੂ ਨੂੰ ਸਾਨੂੰ ਆ ਕੇ ਸਭਾ ਦੇ ਵਿੱਚ ਸੁਣਾਇਆ। ਉਹ ਦੀਪ ਮੇਰੇ ਭਰਾ, ਤੂੰ ਚਲਾ ਗਿਆ, ਪਰ ਤੇਰੀਆਂ ਬਾਤਾਂ ਚਿਰਾਂ ਤੱਕ ਹੁੰਦੀਆਂ ਰਹਿਣਗੀਆਂ। ਪੰਜਾਬ ਦੀ ਨੌਜਵਾਨੀ ਤੇਰੀਆਂ ਬਾਤਾਂ ਪਾਉਂਦੀ ਰਹੇਗੀ।
ਬੋਲੇ ਸੋ ਨਿਹਾਲ।
ਸੋ ਮੈਂ ਆਪਣੀ ਗੱਲ ਨੂੰ ਹੁਣ ਬੇਨੜੇ ਦੇ ਫਾਟਕ ਤੇ ਬੈਠੇ ਨੇ। ਆਹ ਟ੍ਰੇਨ ਸਾਹਮਣੇ ਬਹਾਦਰ ਸਿੰਘ ਵਾਲੇ ਰੁਕੀ ਹੋਈ ਹੈ। ਪਹਿਲਾਂ ਤਿੰਨ ਟ੍ਰੇਨਾਂ ਜਿਹੜੀਆਂ ਨੇ, ਆ ਸੱਜੇ ਪਾਸੇ ਮੇਰਾ ਜਿਹੜਾ ਮੈਨੂੰ ਨਹੀਂ ਪਤਾ ਕਿਹੜਾ ਸਟੇਸ਼ਨ ਹੈ, ਉੱਥੇ ਰੁਕਿਆ। ਮੈਂ ਬਾਹਰ ਤੋਂ ਆ, ਮੈਂ ਪਟਿਆਲੇ ਤੋਂ ਆ। ਸੋ ਸਾਡਾ ਜਿਹੜਾ ਕਾਲ ਸੀ ਕਿ ਨਾ ਤਾਂ ਧੂਰੀ ਵੱਲ ਨੂੰ ਭਗਵੰਤ ਮਾਨਾ ਤੇਰੇ ਜਿੱਥੋਂ ਤੂੰ ਐਮਐਲਏ ਜਿੱਤਿਆ, ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕਿਆ, ਨਾ ਉੱਥੇ ਕੋਈ ਟ੍ਰੇਨ ਜਾਊਗੀ, ਨਾ ਉੱਥੋਂ ਕੋਈ ਟ੍ਰੇਨ ਬਾਹਰ ਜਾਊਗੀ।
ਬੋਲੇ ਸੋ ਨਿਹਾਲ।
ਮਤ ਜਾਣੀ ਕਿ ਬੋਤਾ ਸਿੰਘ ਗਰਜਾ ਸਿੰਘ ਦੀ ਵਿਰਾਸਤੀ ਖੂਨ ਖਤਮ ਹੋ ਗਿਆ। ਇਹ ਪੰਜਾਬ ਦੀ ਧਰਤੀ ਜਿੱਥੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਚੱਲਦੀ ਹੈ, ਜਦੋਂ ਤੱਕ ਇਹ ਧਰਤੀ ਰਹੂਗੀ ਉਦੋਂ ਤੱਕ ਇਹ ਸੋਚ ਜਿਉਂਦੀ ਰਹੇਗੀ, ਇਹਨੂੰ ਕੋਈ ਮਾਰ ਨਹੀਂ ਸਕਦਾ। ਗ੍ਰਿਫਤਾਰੀਆਂ ਕੀਤੀਆਂ ਜਾ ਸਕਦੀਆਂ ਨੇ, ਸਾਡਾ ਹਾਰ ਸ਼ਿੰਗਾਰ ਨੇ ਗ੍ਰਿਫਤਾਰੀਆਂ ਜਦੋਂ ਅਸੀਂ ਕਿਸੇ ਮਕਸਦ ਲਈ ਕਰਦੇ ਹਾਂ। ਸਾਡੀਆਂ ਗ੍ਰਿਫਤਾਰੀਆਂ ਸੁਖਬੀਰ ਮਜੀਠੀਆ ਵਾਂਗ ਚਿੱਟਿਆਂ ਤੇ ਨਹੀਂ ਹੁੰਦੀਆਂ। ਸਾਡੀਆਂ ਗ੍ਰਿਫਤਾਰ।